ਕਿੱਦਾਂ ਲੱਗਾ ਜੀ ਮੇਲੇ ਦੇ ਆ ਕੇ?
ਬਹੁਤ ਵਧੀਆ ਲੱਗਾ ਭਾਜੀ।
ਇਕੱਲੇ ਆਏ ਕਿ ਹੋਰ ਵੀ ਫੈਮਿਲੀ ਮੈਂਬਰ?
ਫੈਮਿਲੀ ਨਾਲ ਹੀ ਆ ਸਾਰੀ।
ਸਾਰੀ ਫੈਮਿਲੀ ਆ। ਕਿਹੜੇ ਪਿੰਡ ਤੋਂ ਆ ਜੀ?
ਜਾਜੇ ਤੋਂ।
ਜਾਜਾ ਪਿੰਡ ਆ?
ਹਾਂਜੀ।
ਇਹ ਸਾਡੇ ਗੁਆਂਢੀ ਆ। ਕਿੱਦਾਂ ਲੱਗਦਾ ਹੋਰ ਦੱਸੋ ਤੁਹਾਨੂੰ ਮਾਹੌਲ ਕਿੱਦਾਂ ਲੱਗਦਾ?
ਬਹੁਤ ਵਧੀਆ ਲੱਗਾ ਭਾਜੀ।
ਪਹਿਲਾਂ ਨਾਲੋਂ ਤੇ ਹੁਣ ਦੇ ਮੇਲੇ ਦਾ ਕੀ ਫਰਕ ਆ?
ਫਰਕ ਆਏ ਪਹਿਲੀ ਵਾਰੀ ਆ।
ਪਹਿਲੀ ਵਾਰੀ ਆਏ ਆ?
ਹਾਂਜੀ।
ਪੁਰਾਣਾ ਮੇਲਾ ਕੋਈ ਨਹੀਂ ਦੇਖਿਆ? ਚਲੋ ਠੀਕ ਹੈ ਜੀ, ਧੰਨਵਾਦ।
बढ़िया लगा है। ठीक है, पटाखा खूब चला है, खूब चला पटाखा है, पूरा एंजॉय किया। ठीक है, बहुत मजा लिया। ठीक है।
ਦੇ ਨਾਲ ਤੇ ਵਧੀਆ ਜੀ। ਅਸੀਂ ਸਾਰਿਆਂ ਨੂੰ ਕਹਿੰਦੇ ਵੀ ਇਹ ਸਾਰਿਆਂ ਲਈ ਖੁਸ਼ੀਆਂ ਭਰਿਆ ਦਿਨ ਲੰਘੇ, ਸਾਰੇ ਹੱਸਦੇ ਖੇਡਦੇ ਘਰ ਜਾਣ ਸੁੱਖੀ ਸਕੀਲੀ। ਤੇ ਧੰਨਵਾਦ ਸਾਡੇ ਵੀਰ ਦਾ ਵੀ, ਪੱਤਰਕਾਰ ਦਾ ਵੀ, ਇਹ ਸਾਡਾ ਛੋਟਾ ਵੀਰ ਜਦੋਂ ਮਿਲਦਾ ਬੜਾ ਹੱਸ ਖੇਡ ਕੇ ਮਿਲਦਾ। ਤੇ
ਬਹੁਤ ਬਹੁਤ ਧੰਨਵਾਦ ਭਾਜੀ।
ਬਹੁਤ ਧੰਨਵਾਦ।
ਚਲੋ ਆ ਜਾਓ ਬਾਹਰ, ਆ ਜਾਓ ਬੀਬਾ, ਇੱਧਰ ਉੱਪਰ ਉੱਪਰ ਜਾਓ। ਗੇਟ ਵਾਲੇ ਪਾਸੇ।
ਸੋ ਬੇਨਤੀ ਹੈ ਬੜੇ ਪਿਆਰ ਦੇ ਨਾਲ, ਜਿਗਰੇ ਦੇ ਨਾਲ ਖੜੇ ਹੋ ਕੇ ਤੁਸੀਂ ਸਾਰੀ ਰਾਮਲੀਲਾ ਦੇ ਸਾਰੇ ਸੀਨ ਦੇਖਣੇ, ਦੁਸਹਿਰੇ ਦੇ ਸਾਰੇ ਸੀਨ ਦੇਖਣੇ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਨਾਲ ਨਿਕਲ ਜਾਣੀ ਹੈ, ਸੇਵਾ ਦੀ ਬੜੀ ਲੋੜ ਹੈ ਨਾਲ। ਵੀਰ ਕ੍ਰਿਸ਼ਨਾ ਕਲੱਬ। ਲਖਵਿੰਦਰ ਸਿੰਘ ਲੱਖੀ ਜੀ, ਇੱਕੀ ਹਜ਼ਾਰ ਰੁਪਈਆ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਜਰਾ, ਜ਼ੋਰਦਾਰ ਤਾੜੀਆਂ। ਇੱਕੀ ਹਜ਼ਾਰ ਰੁਪਈਆ ਕਲੱਬ ਨੂੰ ਦੇ ਰਹੇ ਨੇ।
ਸਾਹਿਬ, ਟਾਂਡੇ ਦੇ ਮਹਾਨ ਸ਼ਖਸੀਅਤ।
ਹਾਂਜੀ, ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ।
ਅਗਲੀ ਵਾਰ ਨੂੰ ਐਮਐਲਏ ਦੀਆਂ ਸੀਟਾਂ ਪੱਕੀਆਂ ਆ, ਕਿਉਂਕਿ ਟਾਂਡੇ ਦਾ ਕੋਈ ਘਰ ਟਾਂਡੇ ਦਾ ਕੋਈ ਘਰ ਨਹੀਂ ਛੱਡਿਆ ਇਹਨਾਂ ਨੇ ਜਿੱਥੇ ਇਹਨਾਂ ਦਾ ਜਿੱਥੇ ਇਹਨਾਂ ਦਾ ਕੰਮ ਨਾ ਹੋਵੇ ਬਿਜਲੀ ਦਾ।
ਨਹੀਂ ਨਹੀਂ ਭਾਜੀ, ਏਦਾਂ ਕੋਈ ਨਹੀਂ, ਆਪਾਂ ਸੇਵਾਦਾਰ ਬਣ ਕੇ ਰਹਿਣਾ, ਸੇਵਾਦਾਰ ਸੇਵਾਦਾਰ ਆ, ਸੇਵਾਦਾਰ ਬਣ ਕੇ ਰਹਿਣਾ। ਹਾਂਜੀ ਹਾਂਜੀ। ਹੋਰ ਭਾਜੀ?
ਹੋਰ ਪਲਟਾ ਸਾਹਿਬ, ਇਕੱਲੇ ਆਏ ਕਿ ਫੈਮਿਲੀ ਨਾਲ ਆਏ ਆ?
ਨਹੀਂ, ਬੱਚਿਆਂ ਨਾਲ ਤੇ ਆ ਜੀ।
ਠੀਕ ਹੈ ਜੀ, ਕਿੱਦਾਂ ਲੱਗਦਾ ਪਿਆ ਕੰਮਕਾਰ ਨਿਪਟਾ ਕੇ ਸਾਰਾ?
ਹਾਂਜੀ ਹਾਂਜੀ ਹਾਂਜੀ। ਬਹੁਤ ਵਧੀਆ ਭਾਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਭਾਜੀ, ਬਹੁਤ ਵਧੀਆ ਭਾਜੀ।
ਮੈਂ
ਪ੍ਰਭੂ ਸ਼੍ਰੀ ਰਾਮ ਦੀ ਕਿਰਪਾ ਸਾਰਿਆਂ ਦੇ, ਸਾਰੇ ਸੰਗਤਾਂ ਤੇ ਬਣਿਆ ਰਹੇ ਦੀ। ਹਰ ਸਾਲ ਦੁਸਹਿਰਾ ਏਦਾਂ ਹਰ ਸ਼ਰਧਾ ਤੇ ਭ- ਭਾਵਨਾ ਨਾਲ ਸਾਰੇ ਮਨਾਉਂਦੇ ਰਹਿਣ। ਪ੍ਰਭੂ ਸ਼੍ਰੀ ਰਾਮ ਸਾਰਿਆਂ ਤੇ ਕਿਰਪਾ ਕਰਨ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਬਿਲਕੁਲ, ਇਹ ਤੁਹਾਡੇ ਭਰਾਵਾਂ ਦਾ ਹੀ ਸਹਿਯੋਗ ਆ ਜੋ ਇਹ ਭੈਣ ਭਰਾ ਟਾਂਡੇ ਦੇ ਸਾਰੇ ਕੰਮ ਕਰਦੇ ਨੇ।
ਹਾਂਜੀ ਹਾਂਜੀ।
ਬਹੁਤ ਧੰਨਵਾਦ। ਸਾਡੇ ਨਾਲ ਜੀ ਮਹਿੰਦਰ ਭਾਈ ਜਾਜੇ ਤੋਂ ਜੁੜੇ ਆ।
ਹਾਂਜੀ,
ਤੇ ਮਹਿੰਦਰ ਭਾਈ, ਤੁਸੀਂ ਕੀ ਕਹਿਣਾ ਚਾਹੋਗੇ ਮੇਲੇ ਦੀਆਂ ਰੌਣਕਾਂ ਬਾਰੇ?
ਦੇਖੋ ਮੇਲਾ ਬਹੁਤ ਵਧੀਆ ਜੀ, ਰੌਣਕ ਮੇਲਾ ਲੱਗਾ ਆ, ਆਪਣੇ ਸੱਜਣ ਮਿੱਤਰ ਮਿਲੇ ਹੋ ਆ ਤੇ ਯਾਦਾਂ ਪੁਰਾਣੀਆਂ ਯਾਦਾਂ ਆ ਗਈਆਂ।
ਤੇ ਮਹਿੰਦਰ ਭਾਈ ਨੂੰ ਲਗਭਗ ਸਾਰੇ ਹੀ ਇਲਾਕਾ ਜਾਣਦਾ, ਕਿਉਂਕਿ ਇਹਨਾਂ ਦਾ ਮੇਨ ਕੰਮ ਜਿਹੜਾ ਜਗਰਾਤਿਆਂ ਦਾ ਆ ਤੇ ਨਾਲ ਆਪਣਾ ਅਹ, ਸੰਗੀਤ, ਜਿੱਦਾਂ ਕਿ ਕਲਾਸੀਕਲ ਮਿਊਜ਼ਿਕ ਹੈ ਨਾ ਜਾਂ ਸੂਫੀ ਮਿਊਜ਼ਿਕ ਕਰਦੇ ਆ।
ਹਾਂਜੀ,
ਤੇ ਆਪਣਾ ਕੋਈ ਵੀ ਕੰਮ ਕਿੱਦਾਂ ਦਾ ਕਰਾਉਣਾ ਹੋਵੇ ਜਗਰਾਤੇ ਦਾ ਤੇ ਭਾਈ ਨੂੰ ਜ਼ਰੂਰ ਸੰਪਰਕ ਕਰਿਓ ਜੀ, ਪਿੰਡ ਜਾਜੇ ਤੋਂ ਮਹਿੰਦਰ ਜੀ। Thank you ਭਾਈ।
ਧੰਨਵਾਦ ਜੀ।
ਬਹੁਤ ਵਧੀਆ ਭਾਜੀ।
ਕੀ ਕੀ ਇੰਜੋਏ ਕੀਤਾ ਜੀ?
ਬਹੁਤ ਵਧੀਆ ਇੰਜੋਏ ਸਾਰਾ ਕੀਤਾ ਭਾਜੀ ਮੇਲੇ ਤੇ।
ਅੱਛਾ ਜੀ, ਤੇ ਸਾਰੀਆਂ ਝਾਕੀਆਂ, ਰਾਵਣ ਨੂੰ ਅੱਗ ਲੱਗਦੀ?
ਹਾਂਜੀ, ਸਾਰਾ ਦੇਖਿਆ ਭਾਜੀ।
ਠੀਕ ਹੈ, ਨਾਲ ਕੌਣ ਆਇਆ ਤੁਹਾਡੇ ਜੀ?
ਮੇਰੀ ਜਠਾਣੀ ਆ ਵੱਡੀ।
ਜਠਾਣੀ।
ਹਾਂਜੀ।
ਤੇ ਦਰਾਣੀਆਂ ਜਠਾਣੀਆਂ ਇਕੱਠੀਆਂ ਆਈਆਂ।
ਹਾਂਜੀ।
ਮੈਂ ਤਾਂ ਕਿ ਸ਼ਾਇਦ ਭੈਣਾਂ, ਕਿਉਂਕਿ ਅੱਜ ਕੱਲ੍ਹ ਤਾਂ ਪਿਆਰ ਖਤਮ ਹੁੰਦਾ ਜਾ ਰਿਹਾ ਆ।
ਨਹੀਂ ਨਹੀਂ ਭਾਜੀ, ਸਾਡਾ ਬਹੁਤ ਜ਼ਿਆਦਾ ਪਿਆਰ ਆ।
ਠੀਕ ਆ, ਤੇ ਕੀ ਕੀ ਖਾਧਾ, ਕੀ ਕੀ ਹੋਰ ਚੀਜ਼ਾਂ ਤੁਸੀਂ ਇੱਥੇ ਕੀਤੀਆਂ ਹੋਈਆਂ?
ਹਾਂਜੀ। ਟਿੱਕੀਆਂ ਖਾਧੀਆਂ, ਨਿਊਡਲਸ ਵਗੈਰਾ ਖਾਧੇ ਆ।
ਅੱਛਾ ਜੀ, ਤੇ ਜਿੱਦਾਂ ਅਸੀਂ ਪੁਰਾਣਾ ਮੇਲਾ ਦੇਖਦੇ ਹੁੰਦੇ ਸੀਗੇ ਤੇ ਹੁਣ ਦਾ ਮੇਲਾ, ਉਹ ਦੋਨਾਂ 'ਚ ਕੀ ਫਰਕ ਦੇਖਦੇ ਪਏ ਹੋ?
ਹਾਂਜੀ, ਬਹੁਤ ਬਹੁਤ ਜ਼ਿਆਦਾ ਇੰਜੋਏ ਕੀਤਾ। ਹਾਂਜੀ। ਹੁਣ ਤੇ ਬਹੁਤ ਜ਼ਿਆਦਾ ਬਹੁਤ ਵਧੀਆ ਆ ਮੇਲਾ ਤਿਉਹਾਰ, ਅੱਗੇ ਨਾਲੋਂ ਬਹੁਤ ਜ਼ਿਆਦਾ ਵਧੀਆ ਹੋ ਰਿਹਾ ਆ।
ਹਾਂਜੀ, ਪਰ ਜਿਹੜੇ ਬਚਪਨ ਦੇ ਵਿੱਚ ਅਸੀਂ ਦਿਨ ਬਿਤਾਏ ਆ ਜਾਂ ਉਹ ਇੰਜੋਏ, ਉਹ ਚੀਜ਼ਾਂ ਨਹੀਂ ਹੁਣ ਮਿਲਦੀਆਂ ਨਾ। ਤੇ ਬੱਚੇ ਆਏ ਆ ਤੁਹਾਡੇ ਨਾਲ?
ਨਹੀਂ ਭਾਜੀ, ਹੁਣ ਤਾਂ ਉਹਦੇ ਤੋਂ ਵੀ ਅੱਗਾ। ਹਾਂਜੀ, ਬੱਚੇ ਵੀ ਆਏ ਆ।
ਠੀਕ ਆ, ਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ, ਕੀ ਕੀ ਖਾਧਾ?
ਕੁਛ ਵੀ ਨਹੀਂ।
ਕੁਛ ਵੀ ਨਹੀਂ ਖਾਧਾ?
ਨਾ।
ਬਰਗਰ, ਗੋਲ ਗੱਪੇ, ਕੁਛ ਵੀ ਨਹੀਂ?
ਨਾ।
ਝੂਟੇ ਲਏ ਆ?
ਹਾਲੇ।
ਕਿੱਥੇ ਲਏ ਝੂਟੇ?
ਉੱਥੇ।
ਉੱਥੇ ਲਏ। ਅੱਛਾ, ਤੇ ਉਹ ਖਿਡੌਣੇ ਕਿਹੜੇ ਲਏ ਆ?
ਕੋਈ ਵੀ ਨਹੀਂ।
ਕੋਈ ਵੀ ਨਹੀਂ। ਤੇ ਮੰਮੀ ਨੂੰ ਤੇ ਪਾਪਾ ਨੂੰ ਦੱਸੋਗੇ ਤੁਸੀਂ ਮੰਮੀ ਨੇ ਕੁਛ ਨਹੀਂ ਲੈ ਕੇ ਦਿੱਤਾ?
ਹਾਂਜੀ, ਠੀਕ ਹੈ।
ਜ਼ਰੂਰ ਸ਼ਿਕਾਇਤ ਲਾਉਣੀ ਮੰਮੀ ਦੀ। ਅੱਛਾ, ਠੀਕ ਹੈ ਜੀ, thank you ਜੀ। ਕਿੱਦਾਂ ਲੱਗਦਾ ਮੇਲੇ ਦੇ ਵਿੱਚ ਆ ਕੇ?
ਵਧੀਆ ਲੱਗਾ।
ਤੇ ਤੁਸੀਂ ਸ਼ਾਇਦ ਸਿਸਟਰ ਹੈ ਕਿ ਫਰੈਂਡ ਆ?
Friends.
Friends ਆ। ਕਿਹੜੀ ਕਲਾਸ ਚ ਪੜ੍ਹਦੇ ਆ?
Seven.
ਕਿਹੜੇ ਕਿਹੜੇ school?
Eight. Government high school
ਜਾਜਾ, ਸਾਰੇ ਜਾਜੇ ਦੇ ਤੁਸੀਂ ਹੈਗੇ ਆ। ਤੇ ਕਿੰਨਾ ਇੰਜੋਏ ਕੀਤਾ?
ਬਹੁਤ ਜ਼ਿਆਦਾ।
ਤੇ ਜਿਹੜੇ ਤੁਹਾਡੇ ਫਰੈਂਡ ਨਹੀਂ ਆਈਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕਿ ਤੁਸੀਂ ਵੀ ਮੇਲੇ ਤੇ ਆਉਂਦੇ, ਤੁਹਾਨੂੰ ਵੀ ਬਹੁਤ ਇੰਜੋਏ, ਤੁਸੀਂ ਵੀ ਬਹੁਤ ਇੰਜੋਏ ਕਰਨਾ।
ਮਿਸ ਕਰਦੇ ਪਏ ਨਾ।
ਜੀ ਔਰ ਉਹਨਾਂ ਦੇ ਨਾਲ ਨਾਲ ਸਾਡੇ ਸੁਣਦੇ ਹਾਂ ਆ ਸਟੇਜ ਦੇ ਨਜ਼ਦੀਕ ਆ ਜਾਣਾ। ਸ਼ਿਵਮ ਸ਼ਰਮਾ ਜੀ, ਬੰਟੀ ਜੀ ਦੇ ਸਾਹਿਬਜ਼ਾਦੇ ਸਟੇਜ ਦੇ ਨਜ਼ਦੀਕ ਆ ਜਾਓ ਜੀ। ਸਵਾਗਤ ਹੈ ਜਵਾਨ ਖੁਰਾਨਾ ਜੀ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਸੁਹਾਗੀਤ ਸਿੰਘ ਆਲਮ ਜੀ, ਸਾਬਕਾ ਚੇਅਰਮੈਨ ਹੁਸ਼ਿਆਰਪੁਰ ਕਾਕਾ ਵੀਰਵਾਲ ਸ਼ੈਲ ਨਵੇਂ ਵਾਲਾ ਸੋ ਚਰਨਜੀਤ ਸਿੰਘ ਜੀ ਔਰ ਉਹਨਾਂ ਦੇ ਨਾਲ ਸਾਡੇ ਰਹਿਮਤ ਕਾਨੀ ਜੀ, ਸਾਡੇ ਮੁਸਲਿਮ ਗੁਰਬਾਜ਼ ਜੀ ਦਾ ਉਸ ਤੋਂ ਅੱਗੇ ਅੰਗਦ ਜੀ ਦਾ ਪੈਰ ਜਮਾਉ। ਅਗਲਾ ਸੀਨ ਅੰਗਦ ਜੀ ਦਾ ਪੈਰ ਜਮਾਉ। ਰਾਹੁਲ ਖੰਨਾ ਜੀ, ਰਾਹੁਲ ਖੰਨਾ ਜੀ ਆਪਣੀ ਸਾਰੀ ਸੇਵਾ ਦੀ ਰਸਮ ਸ਼ੁਰੂ ਕੀਤੀ ਜਾ ਰਹੀ ਹੈ। ਰਾਹੁਲ ਜੀ ਸੋ ਮੈਂ ਬੇਨਤੀ ਕਰਾਂਗਾ ਸਾਰੀਆਂ ਸੰਗਤਾਂ ਨੂੰ ਬਾਹਰ ਹੋ ਜਾਣਾ। ਰਸਮ ਸ਼ੁਰੂ ਹੋਈ ਹੈ ਔਰ ਉਸ ਤੋਂ ਬਾਅਦ ਜੋ ਮੈਂ ਬੇਨਤੀ ਕਰ ਰਿਹਾ ਜੀ ਇਸ ਸੰਤ। ਹਾਂਜੀ, ਵੀਰ ਕ੍ਰਿਸ਼ਨਾ ਕਲੱਬ ਅਈਆਪੁਰ ਵਾਲੇ ਸਾਡੇ ਗਰਾਊਂਡ ਦੇ ਵਿੱਚ ਮੇਰੇ ਨਾਲ ਅੱਗੇ ਤੋਂ ਹੋ ਹੈਗਾ ਅੰਦਰ ਹੋ ਜਾਣਗੇ। ਸੋ ਬਾਕੀਆਂ ਨੂੰ ਬੇਨਤੀ ਹੈ, ਸਾਈਡ ਤੇ ਆ ਜਾਓ।
ਸਰਦਾਰ ਸੱਜਣ ਸਿੰਘ ਗਿਲਜੀਆ ਜੀ, ਸਰਦਾਰ ਸੱਜਣ ਸਿੰਘ ਗਿਲਜੀਆ ਜੀ ਮੈਂ ਬੇਨਤੀ ਕਰਾਂਗਾ ਸਰਦਾਰ ਆ ਗਏ ਜੀ। ਥੋੜਾ ਗਰਾਊਂਡ ਨੂੰ ਆਪਾਂ ਖਾਲੀ ਕਰੀਏ, ਸਮਾਂ ਹੋ ਰਿਹਾ। ਥੋੜਾ ਗਰਾਊਂਡ ਦੇ ਵਿੱਚ ਡਿਸਪਲਿਨ ਮੇਨਟੇਨ ਕਰੀਏ। ਕਲੱਬ ਅੰਦਰ ਕਲੱਬ ਟਾਂਡਾ ਜੀ ਆ ਗਏ, ਆ ਗਏ, ਠੀਕ ਹੈ ਜੀ। ਚਲੋ ਅਗਲੇ ਦਿਖਾਓ ਜੀ, ਅੰਦਰ ਕਲੱਬ ਆ ਜਾਓ ਜੀ।
ਮਾੜਾ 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 ਖੁੱਲ ਜਾਓ, ਖੁੱਲ ਜਾਓ ਭਾਜੀ, ਪਿੱਛੇ ਖੁੱਲ ਜਾਓ।
ਬਿਲਕੁਲ ਤਾਰੀਖ ਹੈ ਜੀ। ਸੋ ਬੇਨਤੀ ਕਰਾਂਗੇ, ਜਲਦਬਾਜ਼ੀ ਨਹੀਂ ਕਰਨੀ, ਬੜੇ ਆਰਾਮ ਦੇ ਨਾਲ ਬੂਟਾਂ ਨੂੰ ਅਗਨੀ ਦਿਖਾ ਰਹੇ ਨੇ ਜੀ ਸਰਦਾਰ ਲਖਵਿੰਦਰ ਸਿੰਘ ਲੱਖੀ ਜੀ। ਪਟਾਕਾ ਬਹੁਤ ਲੱਗਾ, ਸਾਰਿਆਂ ਨੂੰ ਬੇਨਤੀ ਹੈ ਪਿੱਛੇ ਪਿੱਛੇ ਹੋ ਜਾਓ, ਅੱਗੇ ਪਿੱਛੇ ਹੋ ਜਾਓ। ਸਰਦਾਰ ਸੁਖਜਿੰਦਰ ਸਿੰਘ ਲਖਵਿੰਦਰ ਸਿੰਘ ਲੱਖੀ ਜੀ, ਕਮਲਜੀਤ ਸਿੰਘ ਤੁਲੀ ਜੀ, ਅੰਦਰ ਬਾਬਾ ਜੀ ਅਗਲੋਂ ਭੇਟ ਕਰਦੇ ਹੋਏ ਆ ਮਨੀ ਸੇਠੀ ਜੀ ਔਰ ਉਹਨਾਂ ਦੇ ਨਾਲ ਜੇਕਰ ਗੱਲ ਕरें ਸੁਮਨ ਗੁਪਤਾ ਜੀ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ। ਉਧਰੋਂ ਸਰਦਾਰ ਸੰਗਤ ਸਿੰਘ ਗਿਲਜੀਆਂ ਔਰ ਜਵਾਨ ਖਜ਼ਾਨਾ ਜੀ, ਸੇਠੀ ਗਿਲਜੀਆਂ ਜੀ, ਉਹ ਅਗਨੀ ਦਿਖਾਈ ਆ ਉਹਨਾਂ ਨੇ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਜੀ। ਸੋ ਬੇਨਤੀ ਹੈ ਬੋਲ ਸ੍ਰੀ ਰਾਮ ਚੰਦਰ ਮਹਾਰਾਜ ਕੀ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਰਾਵਣ ਦਹਨ ਤੋਂ ਬਾਅਦ ਲੋਕੀ ਲੱਕੜੀਆਂ ਚੱਕ ਕੇ ਜਾਂਦੇ ਆ, ਵੀਰ ਖਾਣੀ ਬਾਂਸ ਹੀ ਲੈ ਕੇ ਤੁਰ ਪਿਆ ਆ।
ਬਾਂਸ ਹੀ ਲੈ ਕੇ ਤੁਰ ਪਿਆ, ਰੇਡੀਓ ਟਪਾ ਲਾਂਗੇ ਕਿੱਦਾਂ ਹੁਣ।